ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਕਾਟਨ ਦੇ ਵਿੱਚ ਬਹੁਤ ਹੀ ਪਿਆਰਾ ਸੂਟ। ਦੇਖੋ ਤੁਸੀਂ ਸੂਟ, ਗਲੇ ਦੇ ਉੱਪਰ ਦੇਖੋ ਕਿੰਨਾ ਵਧੀਆ ਗੋਲਡਨ ਵਰਕ ਕੀਤਾ ਹੋਇਆ, ਨਾਲੇ ਟਾਈ ਪੱਟੀ ਦਾ ਕੰਮ। ਉਸੇ ਤਰ੍ਹਾਂ ਘੇਰੇ ਦੇ ਉੱਪਰ ਦੇਖੋ ਕਿੰਨਾ ਪਿਆਰਾ ਫਲਾਵਰ ਹੈ ਤੇ ਨਾਲ ਗੋਲਡਨ ਜਿਹੜਾ ਵਰਕ ਕੀਤਾ ਹੋਇਆ। ਲਾਗੇ ਕਰਕੇ ਦਿਖਾ ਲਓ ਜੀ ਜਰਾ। ਇਹ ਦਿਖਾਓ ਜੀ ਅੱਗੇ ਘੇਰੇ ਤੋਂ। ਘੇਰੇ ਤੇ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਤੇ ਨਾਲ ਨਾਲ ਜਿਹੜਾ ਗੋਲਡਨ ਵਰਕ ਕੀਤਾ ਹੋਇਆ। ਜ਼ੂਮ ਕਰਕੇ ਦਿਖਾ ਲਓ ਜੀ ਜਰਾ, ਵੀਵਰਸ ਨੂੰ ਪਤਾ ਲੱਗੇ। ਦੇਖੋ, ਇਸੇ ਤਰ੍ਹਾਂ ਸਾਰਾ ਤੁਹਾਡਾ ਰਹੇਗਾ ਇਹ ਸੂਟ। ਆਹ ਦਿਖਾਓ ਜੀ, ਇਹ ਸਲੀਵਸ, ਸਲੀਵਸ ਵੀ ਤੇ ਵੀ ਇਸ ਤਰ੍ਹਾਂ ਦਾ ਬਾਰਡਰ ਆਏਗਾ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਰਹੇਗੀ ਜੀ ਨਾਲ ਬਾਟਮ ਪਲੇਨ। ਇਹ ਥੋੜੀ ਲਾਈਟ ਕਰਕੇ ਜਿਹੜਾ ਆ ਕਲਰ ਦੇ ਵਿੱਚ ਪ੍ਰੋਬਲਮ ਹੋ ਰਹੀ ਆ। ਇਹ 2.5 ਮੀਟਰ ਰਹੂਗੀ ਜੀ ਬਾਟਮ। ਇਹ ਰਹੂਗਾ ਜੀ ਨਾਲ ਪ੍ਰਿੰਟਡ ਦੁਪੱਟਾ। ਪੂਰੀ ਪ੍ਰੋਪਰ ਲੈਂਥ ਵਿਡਥ ਹੋਊਗੀ ਇਹਦੀ। ਤੁਸੀਂ ਦੇਖੋ ਜਿਹੜਾ ਜਿਸ ਤਰ੍ਹਾਂ ਜਿਹੜਾ ਕਮੀਜ਼ ਦੇ ਉੱਪਰ ਫਲਾਵਰ ਹੈ, ਉਸੇ ਤਰ੍ਹਾਂ ਹੀ ਦੁਪੱਟੇ ਦੇ ਉੱਪਰ ਵੀ ਫਲਾਵਰ ਆਏਗਾ ਦੋਨੋਂ ਸਾਈਡ ਤੇ। ਇਹ ਰਹੇਗਾ ਜੀ ਬਾਰਡਰ ਦੁਪੱਟੇ ਦਾ। ਜਿਸ ਤਰ੍ਹਾਂ ਦੁਪੱਟੇ ਦੇ ਬਾਰਡਰ, ਇਸੇ ਤਰ੍ਹਾਂ ਜਿਹੜੀਆਂ ਸਲੀਵਸ ਆ ਉਹਨਾਂ ਤੇ ਵੀ ਬਾਰਡਰ ਆਏਗਾ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਵਿੱਚ ਦੁਪੱਟੇ ਦੇ ਵਿੱਚ ਲਾਈਨਿੰਗ ਵਾਲਾ। ਇਹ ਦਿਖਾਉਂਦੇ ਆ ਜੀ ਤੁਹਾਨੂੰ ਦੂਸਰਾ ਸੂਟ। ਇਹ ਹੈ ਜੀ ਰਸਟ ਕਲਰ ਦੇ ਵਿੱਚ, ਜਿਹੜਾ ਡਿਜ਼ਾਈਨ ਔਰ ਪ੍ਰਿੰਟ ਜਿਹੜਾ ਸੇਮ ਰਹੇਗਾ, ਪਰ ਜਿਹੜਾ ਕਲਰ ਹੈ ਉਹ ਅਲੱਗ ਹੋਏਗਾ, ਰਸਟ ਕਲਰ।
ਰਸਟ ਕਲਰ ਵੀ ਬਹੁਤ ਟ੍ਰੈਂਡ 'ਚ ਹੈ, ਬਹੁਤ ਡਿਮਾਂਡ ਇਹਨਾਂ ਦੀ ਆ ਰਹੀ ਹੈ। ਉਸੇ ਤਰ੍ਹਾਂ ਇਹ ਵੀ ਘੇਰੇ ਦੇ ਉੱਪਰ ਇਹਦੇ ਵੀ ਵਰਕ ਕੀਤਾ ਆ, ਦੇਖੋ ਗੋਲਡਨ ਥ੍ਰੈਡ ਵਰਕ। ਉਸੇ ਤਰ੍ਹਾਂ ਗਲੇ ਦੇ ਉੱਪਰ ਇਹ ਰਹਿਣਗੀਆਂ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਦੇਖੋ ਬਾਰਡਰ ਕਿੰਨਾ ਪਿਆਰਾ ਆ ਰਿਹਾ। ਇਹ ਰਹੂਗੀ ਜੀ ਇਹਦੇ ਨਾਲ bottom, plain bottom pure cotton ਦੇ ਵਿੱਚ। ਇਹ ਰਹੇਗਾ ਜੀ ਨਾਲ ਪੂਰੀ ਪ੍ਰੋਪਰ ਲੈਂਥ ਵਿਡਥ ਨਾਲ ਦੁਪੱਟਾ। ਦੁਪੱਟਾ ਦਿਖਾਓ ਜੀ। ਦੁਪੱਟੇ ਦੇ ਵੀ ਚਾਰੋਂ ਸਾਈਡ ਤੇ ਬਾਰਡਰ ਬਣਿਆ ਹੋਇਆ ਆ, ਦਿਖਾਓ ਜੀ। ਇਹ ਦਿਖਾਉਣੇ ਜੀ ਤੁਹਾਨੂੰ ਇੱਕ ਅਗਲਾ ਡਿਜ਼ਾਈਨ। ਇਹ ਤੁਸੀਂ ਦੇਖੋ, ਜਿੱਦਾਂ ਉਹਦੇ ਵਿੱਚ ਤਿੱਲੇ ਨਾਲ ਵਰਕ ਕੀਤਾ ਹੋਇਆ ਸੀ, ਇਹਦੇ ਉੱਪਰ ਜਿਹੜਾ ਆ ਕਮੀਜ਼ ਦੇ ਉੱਪਰ ਸਰੋਸਕੀ ਵਰਕ ਕੀਤਾ ਹੋਇਆ ਆ। ਦਿਖਾਇਓ ਜੀ ਜਰਾ, ਜ਼ੂਮ ਕਰਕੇ ਦਿਖਾ ਲਓ। ਇਹ ਦੇਖੋ, ਫਰੰਟ ਦੇ ਵਿੱਚ ਸਾਰਾ ਸਰੋਸਕੀ ਵਰਕ ਕੀਤਾ ਹੋਇਆ। ਘੇਰੇ ਤੇ ਦਿਖਾ ਲਓ ਜੀ ਜਰਾ। ਜੈਪੁਰੀ ਪ੍ਰਿੰਟ ਦੇ ਵਿੱਚ ਹੈ। ਇਹ ਦੇਖੋ ਗਲਾ, ਗਲੇ ਦੇ ਉੱਪਰ ਵੀ ਦੇਖੋ ਪੂਰਾ ਸਰੋਸਕੀ ਵਰਕ ਕੀਤਾ ਹੋਇਆ। ਇਹ ਰਹੇਗੀ ਜੀ ਸਲੀਵਸ, ਸਲੀਵਸ ਦੇ ਉੱਪਰ ਵੀ ਡਿਜ਼ਾਈਨ। ਇਹ ਰਹੇਗਾ ਇਹਨਾਂ ਦਾ ਬੈਕ ਪ੍ਰਿੰਟ। ਜਿਸ ਤਰ੍ਹਾਂ ਫਰੰਟ ਆਏਗਾ, ਉਸੇ ਤਰ੍ਹਾਂ ਹੀ ਪਿੱਛੇ ਬੈਕ ਵੀ ਆਏਗਾ। ਇਹ ਰਹੇਗੀ ਜੀ ਨਾਲ ਪਲੇਨ ਬਾਟਮ। ਇਹ ਰਹੇਗਾ ਜੀ ਪ੍ਰੋਪਰ ਲੈਂਥ ਵਿਡਥ ਦੇ ਵਿੱਚ ਦੁਪੱਟਾ। ਜਿਸ ਤਰ੍ਹਾਂ ਸ਼ਰਟ ਦੇ ਵਿੱਚ ਜਿਹੜਾ ਡਿਜ਼ਾਈਨ ਆ, ਉਸੇ ਤਰ੍ਹਾਂ ਤੁਸੀਂ ਦੇਖੋ ਦੁਪੱਟੇ ਦੇ ਵਿੱਚ ਵੀ ਆ। ਪ੍ਰੋਪਰ ਜਿਹੜਾ ਹੈ ਡਿਜ਼ਾਈਨ ਹੈ ਚਾਰੋਂ ਪਾਸੇ। ਦੁਪੱਟਾ ਜਰਾ ਜੀ ਲਾਗੇ ਕਰਕੇ ਦਿਖਾ ਲਓ।
ਇਹ ਜੀ ਤੁਹਾਨੂੰ ਸਾਡੀ ਸ਼ਾਪ ਤੋਂ ਮਿਲਣਗੇ ਸਿਰਫ ਤੇ ਸਿਰਫ 700 ਦੇ ਵਿੱਚ ਸੂਟ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਲਹਾਲ ਤਾਂ ਅਸੀਂ ਤਿੰਨ ਕਲਰ ਚਾਰਟ ਦਿਖਾ ਲਏ ਆ, ਤੁਹਾਨੂੰ ਹੋਰ ਵੀ ਕਲਰ ਚਾਰਟ ਵਿੱਚ ਮਿਲ ਜਾਣਗੇ, ਠੀਕ ਹੈ ਨਾ? ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰਿਓ ਆਲ ਤੇ ਪ੍ਰੈਸ, ਤਾਂ ਜੋ ਨਿਊ ਅਪਡੇਸ਼ਨ ਜਿਹੜੀ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।